ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਲੋਕ ਆਪਣੀ ਸਿਹਤ ਵੱਲ ਧਿਆਨ ਨਹੀਂ ਦੇ ਪਾਉਂਦੇ, ਜਿਸ ਦੇ ਚੱਲਦੇ ਉਹ ਕਈ ਬਿਮਾਰੀਆਂ ਦੇ ਨਾਲ ਪੀੜਤ ਹੋ ਜਾਂਦੇ ਨੇ। ਪਰ ਕੁਝ ਅਜਿਹੀਆਂ ਬਿਮਾਰੀਆਂ ਨੇ, ਜੇਕਰ ਸਾਨੂੰ ਉਸ ਦਾ ਸਮਾਂ ਰਹਿੰਦਿਆਂ ਪਤਾ ਲੱਗ ਜਾਵੇ ਤਾਂ ਉਸ ਦਾ ਇਲਾਜ ਹੋ ਸਕਦਾ ਹੈ। ਤੀਜੇ ਪੜਾਅ ਦਾ ਬ੍ਰੈਸਟ ਕੈਂਸਰ, ਜੇਕਰ ਇਸ ਦਾ ਸਮਾਂ ਸਿਰ ਇਲਾਜ ਸ਼ੁਰੂ ਹੋ ਜਾਵੇ, ਜੇਕਰ ਤੁਹਾਨੂੰ ਲੱਛਣਾਂ ਦਾ ਪਤਾ ਲੱਗ ਜਾਂਦਾ ਤਾਂ ਇਸ ਦਾ ਵੀ ਇਲਾਜ ਹੋ ਸਕਦਾ, ਕਿਉਂਕਿ ਬ੍ਰੈਸਟ ਕੈਂਸਰ ਅਜਿਹਾ ਕੈਂਸਰ ਆ ਜਿਸ ਦਾ ਜੇਕਰ ਸਮੇਂ ਸਿਰ ਨਾ ਪਤਾ ਲੱਗਿਆ ਤਾਂ ਇਹ ਹੋਰ ਵੀ ਵੱਧ ਜਾਂਦਾ ਹੈ। ਪਰ ਜੇਕਰ ਸਮੇਂ ਸਿਰ ਪਤਾ ਲੱਗ ਜਾਵੇ ਤਾਂ ਇਲਾਜ ਸ਼ੁਰੂ ਕਰ ਦਿੱਤਾ ਜਾਵੇ ਤਾਂ ਪੂਰੀ ਤਰ੍ਹਾਂ ਠੀਕ ਵੀ ਹੋ ਸਕਦਾ ਹੈ। ਅੰਕੜਿਆਂ ਦੇ ਅਨੁਸਾਰ ਸਾਡੇ ਦੇਸ਼ ਵਿੱਚ ਹਰ ਸਾਲ ਕੈਂਸਰ ਦੇ ਲਗਭਗ ਤੇਰਾਂ ਤੋਂ ਚੌਦਾਂ ਲੱਖ ਮਾਮਲੇ ਸਾਹਮਣੇ ਆਉਂਦੇ ਨੇ। ਇਸ ਦੇ ਨਾਲ ਹੀ ਹਰ ਅੱਠ ਦੇ ਵਿੱਚੋਂ ਇੱਕ ਔਰਤ ਨੂੰ ਛਾਤੀ ਦਾ ਕੈਂਸਰ ਹੋਣ ਦੀ ਸੰਭਾਵਨਾ ਰਹਿੰਦੀ ਹੈ। ਜਿੱਥੇ ਪਹਿਲਾਂ ਇਹ ਕੈਂਸਰ ਚਾਲੀ ਸਾਲ ਦੀ ਉਮਰ ਤੋਂ ਬਾਅਦ ਦੇਖਿਆ ਜਾਂਦਾ ਸੀ, ਉੱਥੇ ਹੀ ਹੁਣ ਵੀਹ ਸਾਲ ਦੀ ਉਮਰ ਦੇ ਵਿੱਚ ਵੀ ਔਰਤਾਂ ਇਸ ਦਾ ਸ਼ਿਕਾਰ ਹੋ ਰਹੀਆਂ ਨੇ। ਸਾਡੇ ਸਰੀਰ ਦੇ ਵਿੱਚ ਅਰਬਾਂ ਸੈੱਲ ਹੁੰਦੇ ਨੇ। ਸਰੀਰ ਦੇ ਸਾਰੇ ਅੰਗ ਸੈੱਲਾਂ ਦੇ ਬਣੇ ਹੁੰਦੇ ਨੇ, ਜੋ ਇੱਕ ਪੈਟਰਨ ਨਾਲ ਵਾਧੇ ਤੇ ਨਸ਼ਟ ਹੁੰਦੇ ਰਹਿੰਦੇ ਨੇ। ਕੁਝ ਕੋਸ਼ਿਕਾਵਾਂ ਕਿਸੇ ਖਾਸ ਅੰਗ ਦੇ ਵਿੱਚ ਅਸਧਾਰਨ ਰੂਪ ਦੇ ਵਿੱਚ ਵਧਣ ਲੱਗਦੀਆਂ ਨੇ, ਇੱਕ ਥਾਂ ਤੇ ਇਕੱਠੀਆਂ ਹੋ ਕੇ ਟਿਊਮਰ ਗੱਠ ਬਣ ਜਾਂਦੀਆਂ ਨੇ। ਇਹ ਗੱਠ ਦੋ ਪ੍ਰਕਾਰ ਦੀ ਹੋ ਸਕਦੀ ਹੈ, ਬਿਨਾਈਨ ਤੇ ਮੈਲੀਗਨੈਂਟ। ਮਾਹਵਾਰੀ ਦੇ ਸੱਤਵੇਂ ਦਿਨ ਸਵੈ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਮਾਹਵਾਰੀ ਦੌਰਾਨ ਬ੍ਰੈਸਟ ਦੇ ਵਿੱਚ ਤਣਾਅ, ਭਾਰ ਜਾਂ ਗੰਢ ਮਹਿਸੂਸ ਹੋ ਸਕਦੀ ਹੈ। ਸੱਤਵੇਂ ਦਿਨ ਤੱਕ ਬ੍ਰੈਸਟ ਨਾਰਮਲ ਹੋ ਜਾਂਦੀ ਹੈ। ਮੀਨੋਪੌਜ਼ ਵਾਲੀਆਂ ਔਰਤਾਂ ਹਰ ਮਹੀਨੇ ਦੀ ਇੱਕ ਤਰੀਕ ਤੈਅ ਕਰ ਸਕਦੀਆਂ ਨੇ ਤੇ ਉਸ ਦੀ ਜਾਂਚ ਕਰ ਸਕਦੀਆਂ ਨੇ। ਇਸ ਦੀ ਜਾਂਚ ਕਰਨ ਦਾ ਕਿਹੜਾ ਸਹੀ ਤਰੀਕਾ ਹੈ? ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਦੋਨੋਂ ਬ੍ਰੈਸਟ ਦੀ ਸ਼ੇਪ ਤੇ ਸਾਈਜ਼ ਦੇਖੋ ਕਿ ਕੋਈ ਫਰਕ ਨਜ਼ਰ ਤਾਂ ਨਹੀਂ ਆ ਰਿਹਾ। ਆਪਣੇ ਹੱਥਾਂ ਨੂੰ ਸਾਬਣ ਜਾਂ ਸ਼ੈਂਪੂ ਨਾਲ ਲੁਬਰੀਕੇਟ ਕਰੋ ਤੇ ਬ੍ਰੈਸਟ ਨੂੰ ਹਲਕਾ ਜਿਹਾ ਦਬਾਓ। ਇਸ ਨਾਲ ਗੰਢਾਂ ਦਾ ਪਤਾ ਲਗਾਇਆ ਜਾ ਸਕਦਾ ਹੈ। ਆਪਣੇ ਹੱਥਾਂ ਨਾਲ ਬ੍ਰੈਸਟ ਨੂੰ ਕਿਨਾਰਿਆਂ ਤੋਂ ਦਬਾਓ ਤੇ ਫਿਰ ਵਿਚਕਾਰੋਂ ਪ੍ਰੈਸ ਕਰੋ। ਇਸ ਤੋਂ ਬਾਅਦ ਸਾਈਡ ਵੀ ਦਬਾ ਕੇ ਦੇਖੋ। ਜੇਕਰ ਤੁਹਾਨੂੰ ਕੋਈ ਗੰਢ ਮਹਿਸੂਸ ਹੋ ਰਹੀ ਹੈ ਤਾਂ ਕੁਝ ਦਿਨਾਂ ਤੱਕ ਇਸ ਤੇ ਲਗਾਤਾਰ ਨਜ਼ਰ ਰੱਖੋ। ਇਸ ਦੇ ਦੌਰਾਨ ਬ੍ਰੈਸਟ ਦੇ ਵਿੱਚ ਮਹਿਸੂਸ ਹੋ ਰਹੀਆਂ ਗੰਢਾਂ ਕੁਝ ਦਿਨਾਂ ਬਾਅਦ ਗਾਇਬ ਹੋ ਜਾਂਦੀਆਂ ਨੇ। ਜੇਕਰ ਕੋਈ ਗੰਢ ਹੈ ਤਾਂ ਦੇਖੋ ਕਿ ਇਹ ਵੱਧ ਰਹੀ ਹੈ ਜਾਂ ਫਿਰ ਇਸ ਦੇ ਵਿੱਚ ਕੋਈ ਦਰਦ ਤਾਂ ਨਹੀਂ। ਦਰਦ ਰਹਿਤ ਗੰਢਾਂ ਵੀ ਖਤਰਨਾਕ ਹੋ ਸਕਦੀਆਂ ਨੇ। ਅਜਿਹੀ ਸਥਿਤੀ ਦੇ ਵਿੱਚ ਡਾਕਟਰ ਨਾਲ ਸੰਪਰਕ ਕਰੋ। ਜੇਕਰ ਤੁਹਾਨੂੰ ਵੀ ਬ੍ਰੈਸਟ ਦੇ ਵਿੱਚ ਅਜਿਹੀ ਕੋਈ ਗੰਢ ਜਾਂ ਕੋਈ ਦਰਦ ਮਹਿਸੂਸ ਹੁੰਦਾ ਤਾਂ ਡਾਕਟਰ ਤੋਂ ਤੁਰੰਤ ਇਸ ਦੀ ਜਾਂਚ ਕਰਵਾਉਣੀ ਚਾਹੀਦੀ ਹੈ, ਕਿਉਂਕਿ ਅਜਿਹੀਆਂ ਗੰਢਾਂ ਹੀ ਬ੍ਰੈਸਟ ਕੈਂਸਰ ਦਾ ਕਾਰਨ ਬਣਦੀਆਂ ਨੇ। Haqeeqat TV Punjabi ਲਈ ਬਿਊਰੋ ਰਿਪੋਰਟ।